ਅੱਜ ਸ਼ਾਹਕੋਟ ਵਿਖੇ 21 ਤਰੀਕ ਨੂੰ ਨਗਰ ਪੰਚਾਇਤ ਦੀਆਂ ਚੋਣਾਂ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਦਿਸ਼ਾ ਨਿਰਦੇਸ਼ ਤੇ ਫਲੈਗ ਮਾਰਚ ਅਤੇ ਕਾਸਾ ਆਪਰੇਸ਼ਨ ਕੀਤਾ ਗਿਆ। ਸ਼ੱਕੀ ਥਾਵਾਂ ਤੇ ਜਿਹੜੇ ਸਾਡੇ ਬੈਡ ਐਲੀਮੈਂਟਸ ਹੈਗੇ ਨੇ, ਉਹਨਾਂ ਦੇ ਟਿਕਾਣਿਆਂ ਤੇ ਅਸੀਂ ਰੇਡ ਵੀ ਕੀਤੇ ਆ ਔਰ ਸਰਚ ਵੀ ਕੀਤੀ ਗਈ ਹੈ। ਨਾਲ ਨਾਲ ਫਲੈਗ ਮਾਰਚ ਕੀਤਾ ਕਿ ਪਬਲਿਕ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਜਿਹੜੀਆਂ ਵੋਟਾਂ ਹੈ, ਇਹ ਬਹੁਤ ਹੀ ਸੁਚੱਜੇ ਢੰਗ ਨਾਲ ਪਾਈਆਂ ਜਾਣਗੀਆਂ। ਕਿਸੇ ਤਰ੍ਹਾਂ ਦੀ ਵੀ ਕਿਸੇ ਗੈਰ ਅਨਸਰ ਨੂੰ ਸਿਰ ਚੱਕਣ ਦੀ ਇਜਾਜ਼ਤ ਨਹੀਂ ਹੈ ਔਰ ਅਸੀਂ ਸਖਤੀ ਨਾਲ ਪਾਲਣਾ ਕਰ ਰਹੇ ਹਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਦੇ ਹੁਕਮਾਂ ਦੀ ਵੀ। ਔਰ ਪਬਲਿਕ ਨੂੰ ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਜਿਹੜੀਆਂ ਵੋਟਾਂ 21 ਤਰੀਕ ਨੂੰ ਆਪਣੇ ਬਹੁਤ ਅੱਛੇ ਤਰੀਕੇ ਨਾਲ ਕੰਪਲੀਟ ਕਰਾਈਆਂ ਜਾਣਗੀਆਂ। ਧੰਨਵਾਦ।